ਰਹਿੰਦੇ ਹਾਂ ਤੇ ਅੱਜ ਵੀ ਸਾਡੇ ਕੋਲ ਇੱਕ ਅਹਿਮ ਵਿਸ਼ਾ ਹੈਗਾ, ਜਿਹਦੇ ਪਿਛਲੇ ਦਿਨ ਕਾਫੀ ਅਖਬਾਰਾਂ, ਚੈਨਲਾਂ ਤੇ ਜਿਹੜਾ ਸੋਸ਼ਲ ਮੀਡੀਆ ਤੇ ਬੜਾ ਚਰਚਾ ਦਾ ਵਿਸ਼ਾ ਬਣਿਆ। ਬਿਸ ਦੁਆਬ ਨਹਿਰ ਜਿਹੜੀ ਆ, ਉਹਦੇ ਵਿੱਚ ਕਿਤੇ ਨਾ ਕਿਤੇ ਕੋਈ ਨਾ ਕੋਈ ਹਰ ਦੂਸਰੇ ਦਿਨ ਗੱਡੀ ਡਿੱਗੀ ਰਹਿੰਦੀ ਆ, ਕੋਈ ਨਾ ਕੋਈ ਕੈਜੂਅਲਟੀ ਵੀ ਹੁੰਦੀ ਹੈ ਤੇ ਕਈ ਜ਼ਖਮੀ ਵੀ ਹੁੰਦੇ ਆ ਤੇ ਕਈ ਤਰ੍ਹਾਂ ਦੇ ਕਈ ਲੋਕ ਤਾਂ ਕਈ ਵਾਰ ਕਿਰੇ ਜਿਹੜੇ ਲੱਭਦੇ ਵੀ ਨਹੀਂ ਹੈ। ਸੋ ਇਹ ਜਿਹੜੀ ਬਿਸ ਦੁਆਬ ਨਹਿਰ ਆ, ਜੋ ਸੋਹਣ ਸਿੰਘ ਠੰਡਲ ਹੋਣੀਂ ਜਦੋਂ ਆਪਣੇ ਕਾਰਜਕਾਲ 'ਚ ਕੈਬਨਿਟ ਮੰਤਰੀ ਸੀ, ਇਹਨਾਂ ਨੇ ਬੜਾ ਉਹਤੇ ਮੁਰੰਮਤ ਕਰਾਈ ਔਰ ਨਵਾਂ ਰੂਪ ਦਿੱਤਾ ਸੀਗਾ। ਪਰ ਹੁਣ ਪਿਛਲੇ ਕੁਝ ਸਾਲਾਂ ਤੋਂ ਜਿਹੜਾ ਇਸੇ ਤਰ੍ਹਾਂ ਚੱਲਦਾ ਰਿਹਾ, ਸਰਕਾਰਾਂ ਬਦਲਦੀਆਂ ਰਹੀਆਂ, ਪਰ ਉਹਦੇ ਵੱਲ ਧਿਆਨ ਨਹੀਂ ਦਿੱਤਾ ਗਿਆ ਤੇ ਉਹਦੇ ਨਾਲ ਜਿਹੜੀ ਆ ਸੇਫਟੀ ਵਾਲ ਬਣਾਈ ਜਾਂਦੀ ਆ, ਉਹ ਚਾਹੇ ਆਇਰਨ ਲੋਹੇ ਦੀ ਹੋਵੇ ਤੇ ਚਾਹੇ ਕਿਸੇ ਤਰ੍ਹਾਂ ਵੀ ਜਿਹੜੀ ਬਣਦੀ ਹੈ ਇੰਗਲੈਂਡ ਲਾ ਕੇ ਜਾਂ ਮਤਲਬ ਕਿਸੇ ਵੀ ਤਰ੍ਹਾਂ ਸੇਫਟੀ ਉਹ ਨਹੀਂ ਹੈ ਤੇ ਕੁਛ ਇੱਕ ਥਾਂ ਤੇ ਜਿਹੜੀ ਬਣੀ ਆ। ਤੇ ਇਹਨਾਂ ਸਾਰੇ ਸਵਾਲਾਂ ਨੂੰ ਲੈ ਕੇ ਜਿੱਥੇ ਗੱਲ ਕਰਾਂਗੇ, ਉੱਥੇ ਨਾਲ ਦੀ ਨਾਲ ਦਰਖਤ ਦੇਖਣੇ ਆ ਤੇ ਪੇੜ ਵੀ ਬਹੁਤ ਜਿਹੜੇ ਨੁਕਸਾਨਦੇਹ, ਜਦੋਂ ਬਾਰਿਸ਼ ਤੇ ਹਨੇਰੀ ਆਉਂਦੀ ਆ, ਉਹਦੇ ਨਾਲ ਕਈ ਤਰ੍ਹਾਂ ਦੇ ਨੁਕਸਾਨ ਵੀ ਹੁੰਦੇ ਆ। ਸੋ ਇਹਨਾਂ ਸਾਰੇ ਸਵਾਲਾਂ ਨੂੰ ਲੈ ਕੇ ਗੱਲ ਕਰਦੇ ਆ ਸਰਦਾਰ ਸੋਹਣ ਸਿੰਘ ਠੰਡਲ। ਠੰਡਲ ਸਾਹਿਬ, ਤੁਹਾਡਾ ਸਵਾਗਤ ਹੈ ਜੀ ਦਾ ਵਾਰਤਾ ਜੀ।
ਬਹੁਤ ਬਹੁਤ ਧੰਨਵਾਦ।
ਠੰਡਲ ਸਾਹਿਬ, ਸਭ ਤੋਂ ਪਹਿਲਾਂ ਤਾਂ ਗੱਲ ਕਰੀਏ ਜਿਹੜੀ ਤੁਸੀਂ ਆਪਣੇ ਕਾਰਜਕਾਲ ਦੇ ਦੌਰਾਨ ਬਿਸ ਦੁਆਬ ਨਹਿਰ ਜਿਹੜੀ ਆ ਮੇਨ ਨਹਿਰ ਆ, ਉਹ ਬਣਵਾਈ ਸੀ ਤੇ ਹੁਣ ਉਹਦੀ ਹਾਲਤ ਬੜੀ ਖਸਤਾ ਹੈ ਤੇ ਪਿੱਛੇ ਘਟਨਾਵਾਂ ਵੀ ਜਿਹੜੀਆਂ ਵਾਪਰਦੀਆਂ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਦਲਜੀਤ ਜੀ, ਇਹ ਜਿਹੜੀ ਨਹਿਰ ਆ, ਇਹ ਗੜ੍ਹਸ਼ੰਕਰ ਤੋਂ ਆਦਮਪੁਰ ਤੱਕ ਇਹ ਪੰਜ ਅਸੈਂਬਲੀ ਹਲਕਿਆਂ ਨੂੰ ਕਵਰ ਕਰਦੀ ਹੈ। ਮੈਂ ਜਦੋਂ 97 ਚ ਪਹਿਲੀ ਵਾਰੀ ਐਮਐਲਏ ਬਣਿਆ ਤਾਂ ਉਸ ਵੇਲੇ ਕਿ ਥੋੜ੍ਹੇ ਥੋੜ੍ਹੇ ਪੋਰਸ਼ਨ ਇਹਦੇ ਪੱਕੇ ਬਣੇ ਸੀ, ਬਾਕੀ ਇਹ ਨਹਿਰ ਸਾਰੀ ਜਿਹੜੀ ਆ ਨਾਲ ਨਾਲ ਪਟੜੀ ਜਿਹੜੀ ਆ ਉਹ ਕੱਚੀ ਹੋਇਆ ਕਰਦੀ ਸੀ। ਚਲੋ, ਮੈਨੂੰ ਮੌਕਾ ਮਿਲਿਆ ਸਰਕਾਰ ਦੇ ਵਿੱਚ ਰਹਿੰਦਿਆਂ, ਮੈਂ ਇਹਨੂੰ ਯਤਨ ਕਰਕੇ ਜਿਹੜੀ ਆ ਉਹ ਪੱਕੀ 18 ਫੁੱਟ ਦੀ ਜਿਹੜੀ ਉਹ ਬਣਾਇਆ ਔਰ 2008 ਦੇ ਵਿੱਚ ਅਸੀਂ ਇਹ ਸੜਕ ਬਣਾਈ ਸੀਗੀ। ਤੇ ਇਹਦਾ ਇੰਨਾ ਫਾਇਦਾ ਹੋਇਆ ਕਿ ਸਾਰਾ ਇਲਾਕਾ ਜਿਹੜਾ ਆ ਉਹ ਆਦਮਪੁਰ ਤੋਂ, ਭੋਗਪੁਰ ਤੋਂ, ਟਾਂਡੇ ਤੋਂ ਇਸ ਰੂਟ ਤੇ ਚੰਡੀਗੜ੍ਹ ਜਾਣ ਲਈ, ਅਨੰਦਪੁਰ ਸਾਹਿਬ ਜਾਣ ਵਾਸਤੇ ਇਹ ਬਣੀ ਔਰ ਇੱਥੇ ਜਿਹੜੀਆਂ ਚੰਡੀਗੜ੍ਹ ਨੂੰ ਬੱਸਾਂ ਵੀ ਜਿਹੜੀਆਂ ਚਾਲੂ ਹੋ ਗਈਆਂ। ਉਸ ਤੋਂ ਬਾਅਦ ਇਹ ਥੋੜ੍ਹਾ ਸਮਾਂ ਪਹਿਲਾਂ ਇਹਦੀ ਰੀਸੋਲਿੰਗ ਕੀਤੀ ਗਈ ਹੈ। ਜਦੋਂ ਰੀਸੋਲਿੰਗ ਕੀਤੀ ਆ, ਪਤਾ ਨਹੀਂ ਕਿਤੇ ਕਿੰਨਾ ਮਹਿਕਮਾ ਇਸ ਗੱਲ ਨੂੰ ਭੁੱਲ ਗਿਆ ਕਿ ਇਹ ਨਹਿਰ, ਇਹਦੇ ਨਾਲ ਨਹਿਰ ਚੱਲਦੀ ਹੈ ਸੜਕ ਤੇ। ਅਸੀਂ ਇਹਦੀ ਜਿਹੜੀ ਬੈਰੀਕੇਡ ਵਾ ਉਹ ਪਹਿਲੇ ਪੱਟ ਦਿੱਤੀ, ਜਿਹੜੀ ਅਸੀਂ ਸੀਮੈਂਟ ਦੇ ਪੱਥਰਾਂ ਦੀ ਜਿਹੜੀ ਉਹ ਬਣਾਈ ਹੋਈ ਸੀ, ਤੇ ਇਹਦੇ ਨਾਲ ਨਾਲ ਬੈਰੀਕੇਡ ਹੋਣੀ ਬਣਦੀ ਆ। ਸੜਕ ਬਣ ਗਈ, ਬਹੁਤ ਵਧੀਆ ਬਣੀ ਆ, ਲੋਕਾਂ ਦੇ ਵਾਸਤੇ ਸਹੂਲਤ ਆ, ਸਭ ਕੁਛ ਆ। ਜਿਹੜੀ ਆਦਮਪੁਰ ਤੋਂ ਮੇਹਟੀਆਣੇ ਤੱਕ ਇਹਦੇ ਨਾਲ ਨਾਲ ਬੈਰੀਕੇਡ ਜਿਹੜੀ ਆ ਉਹ ਡਿਪਾਰਟਮੈਂਟ ਨੇ ਕਰ ਦਿੱਤੀ, ਪਰ ਮੇਹਟੀਆਣੇ ਤੋਂ ਲੈ ਕੇ ਕੋਟਕਫਤੂਹੀ, ਕੋਟਕਫਤੂਹੀ ਤੋਂ ਲੈ ਕੇ ਗੜ੍ਹਸ਼ੰਕਰ ਤੱਕ ਇਹਦੀ ਬੈਰੀਕੇਡ ਨਹੀਂ ਕੀਤੀ ਗਈ। ਮੈਂ ਇਹਦੇ ਵਾਸਤੇ ਡਿਪਾਰਟਮੈਂਟ ਨਾਲ ਵੀ ਗੱਲ ਕੀਤੀ ਹੈ, ਮੈਂ ਚੀਫ ਨਾਲ ਗੱਲ ਕੀਤੀ, ਮਿਸਟਰ ਬੈਂਸ ਚੀਫ ਸੀਗੇ, ਉਹਨਾਂ ਨੇ ਇਹਦਾ ਐਸਟੀਮੇਟ ਵੀ ਮੰਗਵਾਇਆ, ਲਗਭਗ ਕਹਿੰਦੇ 10 ਕਰੋੜ ਦਾ ਐਸਟੀਮੇਟ ਹੈ। ਇਸ ਗੱਲ ਨੂੰ ਵੀ ਇੱਕ ਸਾਲ ਬੀਤ ਗਿਆ, ਐਸਟੀਮੇਟ ਭੇਜੇ ਨੂੰ, ਸਾਰੀ ਗੱਲ ਹੋ ਗਈ, ਪਤਾ ਨਹੀਂ ਕੀ ਕਰਨੇ ਆ, ਫੰਡ ਨਹੀਂ ਜਾਰੀ ਹੋਏ ਜਾਂ ਉਹ ਬੈਰੀਕੇਡ ਹੁਣ ਤੱਕ ਨਹੀਂ ਲੱਗਾ।
ਹੁਣ ਹਾਲਾਤ ਇਹ ਬਣ ਗਏ ਆ ਕਿ ਹਰ ਰੋਜ਼ ਕੋਈ ਨਾ ਕੋਈ ਕਾਰ ਡਿੱਗ ਪਈ, ਕੋਈ ਮੋਟਰਸਾਈਕਲ ਡਿੱਗ ਪਿਆ, ਕੋਈ ਬੰਦਾ ਵਿੱਚ ਡਿੱਗ ਪਿਆ, ਪਸ਼ੂ ਡਿੱਗ ਪਏ ਔਰ ਤਿੰਨ ਚਾਰ ਵਾਰੀ ਜਿਹੜੇ ਆ ਉਹ ਟਿੱਪਰ ਜਿਹੜੇ ਆ ਉਹ ਨਹਿਰ ਦੇ ਵਿੱਚ ਡਿੱਗੇ ਆ। ਜਦੋਂ ਨਹਿਰ ਪੂਰੀ ਭਰ ਕੇ ਚੱਲਦੀ ਹੈ, ਜੇ ਟਿੱਪਰ ਡਿੱਗ ਜਾਏ ਤਾਂ ਫਿਰ ਦੋ ਦੋ ਦਿਨ ਕੱਢਿਆ ਨਹੀਂ ਜਾਂਦਾ ਤੇ ਇਹਦੇ ਨਾਲ ਨਹਿਰ ਦੇ ਪਾਣੀ ਨੂੰ ਡੱਕਾ ਲੱਗ ਕੇ ਨਹਿਰ ਦੇ ਟੁੱਟਣ ਨਾਲ ਓਵਰਫਲੋ ਹੋਣ ਦਾ ਵੀ ਖਤਰਾ ਜਿਹੜਾ ਉਹ ਲੋਕਾਂ ਲਈ ਬਣਿਆ ਆ। ਸੋ ਮੈਂ ਇਸ ਮੁਸ਼ਕਲ ਨੂੰ ਲੈ ਕੇ ਹੋਰ ਜਿੱਥੇ ਹੋਰ ਬਹੁਤ ਸਾਰੇ ਬੰਦਿਆਂ ਨੇ ਵੀ ਇਹਦਾ ਵੱਖ-ਵੱਖ ਸਮੇਂ ਦੇ ਵਿੱਚ ਜ਼ਿਕਰ ਕੀਤਾ, ਮੈਂ ਆਪ ਖੁਦ ਵੀ ਹਫ਼ਤਾ ਪਹਿਲਾਂ ਮੈਂ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੂੰ ਮਿਲਿਆ ਸੀ ਔਰ ਮੈਂ ਉਹਨਾਂ ਨੂੰ ਇਹ ਬੇਨਤੀ ਕੀਤੀ ਕਿ ਇਹਦੀ ਬੈਰੀਕੇਡ ਜਿਹੜੀ ਬਹੁਤ ਜ਼ਰੂਰੀ ਆ, ਇਹਦੀ ਬੈਰੀਕੇਡ ਕੀਤੀ ਜਾਵੇ ਔਰ ਨਾਲ ਨਾਲ ਜਿਹੜੇ ਦਰਖਤ ਆ ਉਹ ਬਰਸਾਤ ਕਰਕੇ ਬਹੁਤ ਨੀਵੇਂ ਹੋਏ ਹੋਆ, ਜ਼ਿਆਦਾ ਫੈਲ ਰਹੇ ਹੋਆ, ਉਹ ਵੀ ਜਿਹੜੇ ਆ ਕਟਾਉਣ ਦੀ ਲੋੜ ਆ, ਕਿਉਂਕਿ ਜਿਹੜਾ ਇਹ ਰੋਡ ਹੈ ਇਹਦੇ ਉੱਪਰ ਸੀ ਅੱਜ ਬਹੁਤ ਵੱਡਾ ਜਿਹੜਾ ਇੱਕ ਇਹ ਰੂਟ ਬਣ ਗਿਆ ਉਹਨਾਂ ਲੋਕਾਂ ਦੇ ਜਿਹੜੇ ਟਿੱਪਰ ਦੇ ਵਿੱਚ ਫਗਵਾੜਾ ਹੁਸ਼ਿਆਰਪੁਰ ਜਿਹੜੀ ਸੜਕ ਬਣ ਰਹੀ ਹੈ ਉਹਦਾ ਮਟੀਰੀਅਲ ਆ ਰਿਹਾ। ਉਹ ਬੰਦੇ ਮਾਲਪੁਰ ਤੋਂ ਕੋਟ ਫਤੂਹੀ, ਕੋਟ ਫਤੂਹੀ ਤੋਂ ਮੇਹਟੀਆਣਾ, ਮੇਹਟੀਆਣਾ ਤੋਂ ਜਿਹੜਾ ਉਹ ਕਲਾਣੇ ਨੂੰ ਉਹ ਸਮਾਨ ਲੈ ਕੇ ਜਾਂਦੇ ਆ। ਤੇ ਮੈਂ ਹੁਣ ਕੱਲ੍ਹ ਦਾ ਇਹ ਸੋਚ ਰਿਹਾ ਸੀ ਕਿ ਇਹਦਾ ਹੱਲ ਕੀ ਕੱਢਿਆ ਜਾਵੇ ਇੰਨੀ ਜਲਦੀ। ਸੋ ਮੈਂ ਉਹਦੇ ਵਾਸਤੇ ਆਪਣਾ ਸੁਝਾਅ ਵੀ ਜਿਹੜਾ ਸਾਰੇ ਜਿਹੜੇ ਡਿਪਾਰਟਮੈਂਟ ਨੂੰ ਔਰ ਜ਼ਿਲ੍ਹਾ ਪ੍ਰਸ਼ਾਸਨ ਨੂੰ, ਖਾਸ ਤੌਰ ਤੇ ਡੀਸੀ ਮੈਡਮ ਨੂੰ ਕਹਿਣਾ ਚਾਹੁੰਦਾ ਕਿ ਮਾਲਪੁਰ ਤੋਂ ਕੋਟ ਫਤੂਹੀ ਜੇ ਬਾਅਦ ਲਈ ਉੱਥੇ ਟਿੱਪਰ ਜਾਂਦੇ ਆ ਤਾਂ ਉਹ 33 ਕਿਲੋਮੀਟਰ ਸਫ਼ਰ ਉਹਨਾਂ ਨੂੰ ਪੈਂਦਾ ਉਸ ਆਪਣੇ ਪੁਆਇੰਟ ਤੇ ਜਾਣ ਵਾਸਤੇ। ਜੇ ਆਪਾਂ ਉਹ ਟਿੱਪਰ ਮਾਲਪੁਰ ਤੋਂ ਵਾਇਆ ਹੁਸ਼ਿਆਰਪੁਰ ਬਾਈਪਾਸ ਉਸ ਬੈਰੀਕੇਡ ਉੱਥੇ ਲੈ ਕੇ ਜਾਈਏ ਤਾਂ ਉਹ 35 ਕਿਲੋਮੀਟਰ ਬਣਦਾ। ਸੋ ਮੈਂ ਸਮਝਦਾ ਕਿ ਇਹਦਾ ਹੱਲ ਇੱਕ ਤਾਂ ਬਹੁਤ ਵਧੀਆ ਇਹ ਹੋ ਸਕਦਾ ਕਿ ਜਦ ਤੱਕ ਇਹਦਾ ਹੱਲ ਨਹੀਂ ਹੁੰਦਾ, ਬੈਰੀਕੇਡ ਨਹੀਂ ਜਿਹੜੇ ਲੱਗਦੇ, ਉਦ ਤੱਕ ਜਿਹੜੇ ਟਿੱਪਰ ਆ ਮਾਲਪੁਰ ਤੋਂ ਵਾਇਆ ਹੁਸ਼ਿਆਰਪੁਰ ਉਹ ਡਾਈਵਰਟ ਕਰਤੇ ਜਾਣ, ਤਾਂ ਕਿ ਇੱਥੇ ਜਿਹੜੇ ਆ ਉਹ ਨਹਿਰਾਂ ਵਿੱਚ ਡਿੱਗ ਨਾ ਸਕਣ ਔਰ ਜਿਹੜੇ ਲੋਕਾਂ ਦੀ ਵੀ ਆਵਾਜਾਈ ਆ ਜਾਂ ਜਿਹੜੇ ਹੋਰ ਇੱਥੇ ਐਕਸੀਡੈਂਟ ਹੁੰਦੇ ਆ ਉਹਦਾ ਬਚਾਅ ਉਹ ਕੀਤਾ ਜਾ ਸਕੇ। ਸੋ ਉਹਦੇ ਵਾਸਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਜਿਹੜਾ ਸਾਰੇ ਆਪਣੇ ਪ੍ਰਸ਼ਾਸਨ ਨੂੰ, ਅਧਿਕਾਰੀਆਂ ਨੂੰ ਇਹ ਉਹਨਾਂ ਧਿਆਨ 'ਚ ਗੱਲ ਲਿਆਉਣੀ ਚਾਹੁੰਦਾ ਕਿ ਇਹਦਾ ਹੱਲ ਜਿਹੜਾ ਫੌਰੀ ਤੌਰ ਤੇ ਕੀਤਾ ਜਾਵੇ ਤਾਂ ਕਿ ਲੋਕਾਂ ਦੀ ਜਿਹੜੀ ਆ ਜਾਨ ਮਾਲ ਦੀ ਰਾਖੀ ਹੋ ਸਕੇ, ਜਿਹੜੀਆਂ ਗੱਡੀਆਂ ਵਿੱਚ ਡਿੱਗਦੀਆਂ ਨੁਕਸਾਨ ਹੁੰਦਾ ਉਹ ਤੋਂ ਬਚਾਇਆ ਜਾ ਸਕੇ। ਇਹ ਤੋਂ ਪਹਿਲਾਂ ਕੋਈ ਹੋਰ ਬਹੁਤ ਵੱਡੀਆਂ ਘਟਨਾ ਵਾਪਰ ਜਾਵੇ, ਇੱਥੇ ਫੌਰੀ ਤੌਰ ਤੇ ਜਿਹੜਾ ਆ ਧਿਆਨ ਦੇਣ ਦੀ ਲੋੜ ਆ। ਔਰ ਕੋਈ ਕਿਸੇ ਦਾ ਇੱਥੇ ਖਰਚਾ ਨਹੀਂ। ਜੇ ਤੁਸੀਂ ਟ੍ਰੈਫਿਕ ਉਹਨੂੰ ਡਾਈਵਰਟ ਕਰ ਦਿੰਦੇ ਆ ਟਿੱਪਰ ਨੂੰ ਮਾਲਪੁਰ ਤੋਂ, ਤਾਂ ਉਹ ਆਟੋਮੈਟਿਕਲੀ ਉਹਦਾ ਰਸਤਾ ਵਧੀਆ, ਸੜਕ ਤੇ ਆਊਗਾ, ਉਹ ਔਨ ਰੋਡ ਚਲੇ ਜਾਊਗਾ ਤੇ ਉਹਦੇ ਨਾਲ ਇਹ ਮਸਲੇ ਦਾ ਹੱਲ ਹੋ ਜਾਊਗਾ।
ਰਸਤਾ ਵਧੀਆ ਹੁੰਦਾ,
ਔਰ ਦੁਬਾਰਾ ਮੈਂ ਫੇਰ ਤੁਹਾਡੇ ਮਾਧਿਅਮ ਰਾਹੀਂ ਮੰਗ ਵੀ ਕਰਦਾ ਕਿ ਇਹ ਜਿਹੜੀ ਸਾਡੇ ਇਲਾਕੇ ਦੀ ਬੇਨਤੀ ਹੈ, ਇਹਨੂੰ ਸਵੀਕਾਰ ਕੀਤਾ ਜਾਵੇ। ਜਲਦੀ ਤੋਂ ਜਲਦੀ ਜਿਹੜਾ ਐਸਟੀਮੇਟ ਗਿਆ ਹੈ, ਉਹ ਫੰਡ ਅਪਰੂਵ ਕਰਾ ਕੇ ਇਹਦਾ ਬੈਰੀਕੇਡ ਜਿਹੜਾ ਕੀਤਾ ਜਾਵੇ। ਮੈਂ ਜਿਹੜੇ ਇੱਥੇ ਮੈਂ ਖਾਸ ਤੌਰ ਤੇ ਜਿਹੜੇ ਗੜ੍ਹਸ਼ੰਕਰ ਤੋਂ ਵਿਧਾਇਕ ਨੇ, ਉਹ ਡਿਪਟੀ ਸਪੀਕਰ ਆ, ਉਹਨਾਂ ਦਾ ਵੀ ਏਰੀਆ ਲੱਗਦਾ ਉਹਨਾਂ ਨੂੰ ਵੀ ਮੈਂ ਥੋੜ੍ਹੇ ਦਿਨ ਪਹਿਲਾਂ ਬੇਨਤੀ ਕੀਤੀ ਸੀ ਔਰ ਮੈਂ ਆਪਣੇ ਜਿਹੜੇ ਐਮਪੀ ਸਾਹਿਬ ਨੇ ਹੁਸ਼ਿਆਰਪੁਰ ਤੋਂ ਔਰ ਐਮਐਲਏ ਨੇ ਚੱਬੇਵਾਲ ਤੋਂ, ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਵੀ ਜਿੱਥੇ ਹੋਰ ਪਾਸੇ ਦੇਖਦੇ ਆ, ਇਸ ਪਾਸੇ ਨੂੰ ਵੀ ਧਿਆਨ ਦਿਓ।
ਜੀ।
ਕੋਈ ਬਹੁਤ 10 ਕਰੋੜ ਰੁਪਈਆ ਸਰਕਾਰ ਵਾਸਤੇ ਜਾਂ ਤੁਹਾਡੇ ਵਾਸਤੇ ਕੋਈ ਬਹੁਤੀ ਵੱਡੀ ਗੱਲ ਨਹੀਂ। ਇਹ ਪੈਸੇ ਜਾਰੀ ਕਰਕੇ ਆਪਾਂ ਜਿਹੜਾ ਲੋਕਾਂ ਦੀ ਮੁਸ਼ਕਲ ਦਾ ਉਹਦਾ ਹੱਲ ਕਰੀਏ।
ਸੋ ਦੋਸਤੋ, ਸਰਦਾਰ ਸੋਹਣ ਸਿੰਘ ਠੰਡਲ ਸਾਬਕਾ ਕੈਬਨਿਟ ਮੰਤਰੀ ਹੋਰਾਂ ਨੇ ਬਹੁਤ ਹੀ ਗਾਗਰ 'ਚ ਸਾਗਰ ਭਰੀ ਹੈ, ਜਿੱਥੇ ਆਪਣੇ ਹਲਕੇ ਦੀਆਂ ਮੁਸ਼ਕਲਾਂ ਦੱਸੀਆਂ, ਉੱਥੇ ਨਾਲ ਦੀ ਨਾਲ ਉਹਨਾਂ ਨੇ ਸਮਾਧਾਨ ਵੀ ਦੱਸਿਆ ਤੇ ਨਾਲ ਦੀ ਨਾਲ ਮੰਗ ਵੀ ਰੱਖੀ ਆ। ਸੋ ਪਹਿਲੇ ਉਹਨਾਂ ਨੇ ਜਿਹੜੀ ਗੱਲ ਕੀਤੀ ਸੀ ਵਿਸ ਦੁਆਬ ਨਹਿਰ ਦੀ ਜਿਹੜੀ ਆ, ਉਹਦੀ ਸੇਫਟੀ ਦੇ ਵਾਸਤੇ ਦਿੱਤੀ ਆ, ਤੇ ਦੂਸਰਾ ਉਹਨਾਂ ਨੇ ਜਿਹੜਾ ਪੇੜ ਦਰਖਤ ਦੇ ਨਾਲ ਉਹਨਾਂ ਨੂੰ ਵੀ ਕੰਟਰੋਲ ਕਰਨ ਜਾਂ ਉਹਦੇ ਕੱਟਣ ਜਾਂ ਕਿਸੇ ਤਰ੍ਹਾਂ ਵੀ ਜੋ ਵੀ ਸਮਾਧਾਨ ਹੁੰਦਾ ਉਹਦੇ, ਤੇ ਤੀਸਰਾ ਜਿਹੜਾ ਉਹਨਾਂ ਨੇ ਰੋਡ ਜਿਹੜੀ ਆ ਰੂਟ ਡਾਇਵਰਟ ਕਰਨ ਦੀ ਉਹ ਵੀ ਗੱਲ ਕੀਤੀ ਹੈ। ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਦੱਸਿਆ ਕਿ ਬੇਸ਼ੱਕ ਉਹ ਇਸ ਵੇਲੇ ਸੱਤਾ 'ਚ ਨਹੀਂ ਹੈ, ਉਹਨਾਂ ਨੇ ਜਿਹੜੇ ਮੌਜੂਦਾ ਐਮਪੀ ਆ, ਐਮਐਲਏ ਆ ਤੇ ਨਾਲ ਦੀ ਨਾਲ ਡਿਪਟੀ ਸਪੀਕਰ ਆ ਹਲਕੇ ਦੇ, ਉਹਨਾਂ ਨੂੰ ਵੀ ਇਸ ਚੀਜ਼ ਲਈ ਸੰਬੰਧਿਤ ਕੀਤੀ ਹੈ ਤੇ ਨਾਲ ਉਹਨਾਂ ਨੇ ਮੰਗ ਵੀ ਕੀਤੀ ਆ। ਸੋ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਤੱਕ, ਆਵਾਮ ਤੱਕ ਇਹਨਾਂ ਵੱਲੋਂ ਕੀਤੀ ਗੱਲਬਾਤ ਪਹੁੰਚਾਈਏ ਔਰ ਇਹਨਾਂ ਵੱਲੋਂ ਕੀਤੀ ਮੰਗ ਜਿਹੜੀ ਆ ਉਹ ਵੀ, ਜਿੱਥੇ ਉਹਨਾਂ ਨੇ ਸਿਵਲ ਪ੍ਰਸ਼ਾਸਨ ਨਾਲ, ਡਿਪਟੀ ਡੀਸੀ ਮੈਮ ਨਾਲ ਵੀ ਗੱਲ ਕੀਤੀ, ਹੋਰ ਵੀ ਉੱਚ ਅਧਿਕਾਰੀਆਂ ਨਾਲ, ਡਿਪਾਰਟਮੈਂਟ ਨਾਲ ਵੀ ਗੱਲ ਕੀਤੀ ਆ। ਅਸੀਂ ਕੋਸ਼ਿਸ਼ ਕਰਦੇ ਹਾਂ ਇਹੋ ਜਿਹੀ ਇਹਨਾਂ ਦੇ ਨਾਲ ਕੀਤੀ ਗੱਲਬਾਤ ਆਪਣੇ ਚੈਨਲ ਦੇ ਮਾਧਿਅਮ ਲੋਕਾਂ ਤੱਕ, ਆਵਾਮ ਤੱਕ ਪਹੁੰਚਾਈਏ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ। ਸਾਹਿਬ, ਬਹੁਤ ਵਧੀਆ ਬਰੀਫ ਜਿਹਾ ਅੱਜ ਕਰਤਾ ਤੁਸੀਂ, ਮਜ਼ਾ ਲਿਆ ਹਨਾ, ਸਵਾਲ ਵੀ ਕਹਿਤੇ।